ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖਣ ਵਾਲਾ ਤੇ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ ਤੇ ਰੂਟੀਨ ਦੇ ਵਿੱਚ ਹੀ ਦੋਸਤੋ ਇਸ ਘਰ ਦੇ ਵਿੱਚੋਂ ਆਪਾਂ ਵੀਡੀਓ ਕਵਰ ਕਰਦੇ ਆਂ। ਇਸ ਪਿੰਡ ਨੂੰ ਦੋਸਤੋ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਫਰੀਦਕੋਟ ਹੀ ਪੈ ਜਾਂਦੀ ਆ। ਤੇ ਅੱਜ ਦੋਸਤੋ ਤਿੰਨ ਨਗ ਆ, ਦੋ ਦੋਸਤੋ ਖੀਰੀਆਂ ਵੱਛੀਆਂ ਤੇ ਇੱਕ ਦੋ ਦੰਦ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ ਜੀ।
ਠੀਕ ਆ। ਤੇ ਨਾਂ ਦੱਸ ਦੀਂ ਵੀਰ ਇੱਕ ਵਾਰੀ।
ਨਾਮ ਨਵਜੋਤ ਸਿੰਘ ਜੀ।
ਨਵਜੋਤ ਸਿੰਘ। ਬਾਈ ਨਵਜੋਤ, ਇੱਕ ਵਾਰੀ ਨੰਬਰ ਵੀ ਦੱਸ ਦੀਂ।
9816974926।
ਠੀਕ ਆ। ਤੇ ਅੱਜ ਬਾਈ ਵੱਛੀਆਂ ਲਿਆਂਦੀਆਂ ਫਿਰ, ਹੈਂ?
ਹਾਂ, ਵੱਛੀਆਂ ਬਾਈ।
ਠੀਕ ਆ। ਤੇ ਬਾਈ ਵੱਛੀ ਦੀ ਗੱਲ ਕਰ ਲਈਏ, ਇੱਕ ਨੰਬਰ ਤੇ ਖੜੀ ਹੈ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਖੀਰੀ ਆ ਮੂੰਹੋਂ।
ਕਿੰਨੀ ਉਮਰ ਆ ਬਾਈ ਇਹਦੀ?
ਇਹ ਸਾਲ ਕੁ ਹੋਊਗੀ ਬਾਈ।
ਸਾਲ ਕੁ ਦੇ ਲਗਭਗ, ਮੂੰਹੋਂ ਖੀਰੀ ਆ।
ਖੀਰੀ ਆ ਬਾਈ।
ਠੀਕ ਆ। ਤੇ ਇਹ ਬਾਈ ਕੋਈ ਮਦਰ ਰਿਕਾਰਡ ਇਹਨਾਂ ਦਾ ਕੋਈ ਜਾਂ ਸੀਮਨ ਵਗੈਰਾ ਦਾ?
ਨਹੀਂ ਵੀ, ਆਪਾਂ ਤਾਂ ਨਹੀਂ ਲਿਆ ਤੇ ਮੰਨ ਕੇ ਲੈ ਲਾਂਗੇ, ਜਿੱਥੋਂ ਲਿਆਂਦੀ ਹੈ ਨਾ ਆਪਾਂ।
ਠੀਕ ਹੈ।
ਉਹ ਤਾਂ ਮੰਗਵਾ ਲਾਂਗੇ ਆਪਾਂ।
ਠੀਕ ਆ।
ਹਾਂਜੀ।
ਕਿਸੇ ਦੇ ਘਰੋਂ ਹੀ ਲਈਆਂ?
ਹਾਂਜੀ, ਘਰੋਂ ਹੀ ਲਈਆਂ ਜੀ।
ਠੀਕ ਆ। ਮੈਂ ਕੀ ਆ, ਬਾਹਰੋਂ ਕਈ ਵਾਰ ਮੰਡੀ ਮੁੰਡੀ ਤੋਂ ਤਾਂ ਨਹੀਂ ਲਈ?
ਘਰੋਂ ਹੀ ਲਈਆਂ ਜੀ।
ਠੀਕ ਆ, ਫਿਰ ਤਾਂ ਰਿਕਾਰਡ ਮਿਲ ਜੂਗਾ।
ਹਾਂਜੀ, ਹਾਂਜੀ।
ਠੀਕ ਆ। ਕੋਈ ਮਾਂ ਦਾ ਵੀ ਨਹੀਂ ਪਤਾ ਵੀ ਕਿੰਨਾ ਕੁ ਦੁੱਧ ਦੱਧ?
ਨਹੀਂ ਬਈ, ਐਵੇਂ ਆਪਾਂ ਕਹੀ ਜਾਈਏ ਕਿ ਨਹੀਂ।
ਠੀਕ ਆ।
ਕੋਈ ਆਪ ਨੇ ਪੁੱਛਿਆ ਨਹੀਂਗਾ।
ਠੀਕ ਆ।
ਹਾਂਜੀ, ਹਾਂਜੀ।
ਬਾਕੀ ਥਣਾਂ ਨੂੰ ਸਾਫ ਆ?
ਥਣਾਂ ਚਾਰ ਥਣ ਆ ਬਾਈ।
ਠੀਕ।
ਕੋਈ ਫੋਟ ਛਾਂਗ ਨਹੀਂ ਗੀ।
ਠੀਕ ਆ। ਲਓ ਬਈ ਸੱਜਣੋ, ਬਾਈਆਂ ਦਾ ਪ੍ਰੋਪਰ ਰਿਕਾਰਡ ਹੈ ਨਹੀਂ ਗਾ, ਜੇ ਕੋਈ ਵੀਰ ਚਾਹੂਗਾ ਤਾਂ ਲੈ ਦਿਆਂਗੇ। ਤੇ ਥਣ ਤੁਹਾਨੂੰ ਵਿਖਾ ਦਿੰਦੇ ਆ। ਸਾਲ ਦੇ ਲਗਭਗ ਉਮਰ ਆ, ਮੂੰਹੋਂ ਖੀਰੀ ਆ ਦੋਸਤੋ, ਚੰਗੀ ਫੇਸ ਬਿਊਟੀ ਆ, ਵੇਖ ਸਕਦੇ ਆ। ਬਿਲਕੁਲ ਨਿੱਕਾ ਕੰਨ ਆ ਦੋਸਤੋ, ਚੰਗੀ ਸੋਹਣੀ ਵਹਿੜ ਆ ਦੋਸਤੋ, ਚੰਗੀ ਫੇਸ ਬਿਊਟੀ ਆ। ਲੈ ਬਈ ਇੱਧਰ ਨੂੰ ਕਰ ਲਈ ਮਾੜੇ, ਥਣ ਥੁਣ ਵਿਖਾ ਦਈਏ। ਵੈਸੇ ਦੋਸਤੋ ਚੈੱਕ ਮੈਂ ਕਰ ਲਿਆ, ਕੋਈ ਫੋਟ ਛਾਂਗ ਜੇ ਗੱਲ ਕਰੀਏ ਹੈ ਨਹੀਂ, ਨਿੱਕੀਆਂ ਨਿੱਕੀਆਂ ਦਾਗ ਜਿਹੇ ਆ ਮਗਰ ਜੇ ਗੱਲ ਕਰੀਏ, ਕੋਈ ਐਡਾ ਹੈ ਨਹੀਂ ਇਸ਼ੂ ਵਾਲਾ ਕੰਮ। ਦੇਖ ਸਕਦੇ ਆ, ਸੋਹਣਾ ਥਣ ਆ ਦੋਸਤੋ। ਤੇ ਸੋਹਣੀ ਦੋਸਤੋ ਵਹਿੜ ਤਿਆਰ ਹੋਣ ਵਾਲੀ ਆ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਨਵਜੋਤ, ਖੋਲ ਲਈ ਇਹਨੂੰ, ਤੋਰ ਕੇ ਵਿਖਾ ਦਈਏ। ਲਓ ਬਈ, ਸੋਹਣੀ ਦੋਸਤੋ ਰੰਗਬਾਜ਼ ਵਹਿੜ ਬਣੂਗੀ। ਛੋਟੀ ਉਮਰ ਦੇ ਵਿੱਚ ਆ ਦੋਸਤੋ, ਬਾਈ ਦਾ ਸਾਲ ਦੇ ਲਗਭਗ ਹੋਊਗੀ। ਦੇਖ ਸਕਦੇ ਆ, ਬਹੁਤ ਸੋਹਣੀ ਦੋਸਤੋ ਵੱਛੀ ਤਿਆਰ ਹੋਊਗੀ। ਬਈ ਨਵਜੋਤ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ 32,000 ਰੁਪਈਆ ਬਾਈ।
ਇਹਦਾ 32,000।
ਹਾਂਜੀ।
ਠੀਕ ਆ, ਕੋਈ ਥੋੜਾ ਬਹੁਤਾ ਮਾਣ ਤਾਨ ਹੋ ਜੂ?
ਹਾਂਜੀ, ਮਾਣ ਤਾਨ ਹੋ ਜੂ ਬਾਈ।
ਠੀਕ ਆ। ਤੇ 2 ਨੰਬਰ ਦੀ ਗੱਲ ਕਰ ਲਈਏ ਬਈ ਵੱਛੀ।
ਇਹ ਵੀ ਮੂੰਹੋਂ ਖੀਰੀ ਹੈ ਬਾਈ।
ਇਹ ਵੀ ਮੂੰਹੋਂ ਖੀਰੀ ਆ।
ਇਹ 9 ਮਹੀਨਿਆਂ ਦੀ ਉਮਰ ਹੋਊਗੀ ਬਾਈ।
ਕਿੰਨੇ ਦੀ?
9 ਮਹੀਨਿਆਂ ਦੀ।
ਇਹ 9 ਮਹੀਨਿਆਂ ਦੀ ਆ।
ਹਾਂਜੀ ਬਾਈ।
ਠੀਕ ਹੈ, ਇਹਦਾ ਵੀ ਕੋਈ ਰਿਕਾਰਡ ਹੈ ਨਹੀਂ?
ਇਹਦਾ ਵੀ ਹੈ ਨਹੀਂ ਕੋਈ ਬਾਈ।
ਠੀਕ ਆ। ਲਓ ਵੀ ਸੱਜਣੋ, ਵੇਖ ਸਕਦੇ ਆ ਫੇਸ ਬਿਊਟੀ ਇਹਦੀ ਵੀ। ਇਹ ਬਲੈਕ ਰੰਗ ਦੇ ਵਿੱਚ ਆ ਦੋਸਤੋ, ਮੂੰਹ ਮੱਥਾ ਸਾਰਾ ਤੇ ਡੱਬ ਸੋਹਣੇ ਆ ਦੋਸਤੋ ਜੇ ਗੱਲ ਕਰੀਏ। ਵੇਖ ਸਕਦੇ ਆ, ਥਣ ਇਹਦੇ ਵੀ ਵਿਖਾ ਦਈਏ ਵੀ ਨਵਜੋਤ, ਮਾੜਾ ਜਿਹਾ ਫੜ ਲਈ।
ਦੇਖ ਸਕਦੇ ਆ ਥਣ ਦੋਸਤੋ, ਇਹਦਾ ਵੀ ਕੱਲਾ ਕੱਲਾ ਹੀ ਲੱਗਿਆ, ਚਾਰ ਹੀ ਥਣ ਇਹਦੇ ਆ। ਲੈ ਬਈ ਨਵਜੋਤ, ਇਹਨੂੰ ਵੀ ਖੋਲ ਲਈਂ। ਦੋਸਤੋ, ਸੋਹਣੀ ਵੱਛੀ ਤਿਆਰ ਹੋਊਗੀ, ਇਹ ਵੀ ਚੰਗੀ ਹੈ ਦੋਸਤੋ, ਤਕਰੀਬਨ ਸੋਹਣਾ ਕੱਦ ਕਰੂਗੀ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਦੇਖ ਸਕਦੇ ਆ, 9 ਮਹੀਨਿਆਂ ਦੀ ਬਾਈ ਆਂਹਦਾ ਹੈਗੀ ਆ। ਦੇਖ ਸਕਦੇ ਆ, ਮੋੜ ਲਾ ਬਈ। ਜਿਹੜਾ ਵੀਰ ਦੋਸਤੋ ਵੱਛੀਆਂ ਸਾਂਭਣ ਦਾ ਸ਼ੌਂਕ ਰੱਖਦਾ ਨਾ, ਦੋਵੇਂ ਦੋਸਤੋ ਵੱਛੀਆਂ ਬਹੁਤ ਸੋਹਣੀਆਂ। ਬਹੁਤ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ, ਵੱਛੀਆਂ ਚਾਹੀਦੀਆਂ, ਤੇ ਬਹੁਤ ਸੋਹਣੀਆਂ ਦੋਸਤੋ ਅੱਜ ਬਾਈ ਨਵਜੋਤ ਕੋਲੇ ਵੱਛੀਆਂ ਹੈਗੀਆਂ। ਬਈ ਇਹਦਾ ਕੀ ਰੇਟ ਕਰ ਦਿਆਂਗੇ?
ਇਹਦਾ 18,000 ਰੁਪਈਆ ਬਾਈ।
ਇਹਦਾ 18,000?
ਹਾਂਜੀ।
ਇਹ ਚੋਂ ਹੀ ਮਾਣ ਤਾਨ ਕਰ ਦਿਆਂਗੇ?
ਹਾਂਜੀ, ਹਾਂਜੀ।
ਠੀਕ ਆ। ਲਓ ਵੀ ਸੱਜਣੋ, ਇਸ ਤੋਂ ਅੱਗੇ 3 ਨੰਬਰ। ਬਈ ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਹੋ ਗਈ ਬਈ ਇਹਦੀ?
ਇਹ ਮੂੰਹੋਂ ਦੋਂਦੀ ਹੋ ਗਈ ਬਾਈ।
ਮੂੰਹੋਂ ਦੋਂਦੀ ਹੋ ਗਈ।
ਹਾਂਜੀ, ਹਾਂਜੀ।
ਠੀਕ ਆ। ਕੋਈ ਸੀਮਨ ਸੂਮਨ ਤਾਂ ਨਹੀਂ ਲਵਾਇਆ ਬਈ ਮਾਲਕਾਂ ਨੇ?
ਨਹੀਂ, ਨਹੀਂ, ਲਵਾਇਆ ਨਹੀਂ ਹੈ।
ਠੀਕ ਆ।
ਹਾਂਜੀ, ਹਾਂਜੀ।
ਲਓ ਵੀ ਸੱਜਣੋ, ਇਹ ਦੋਂਦੀ ਹੋ ਗਈ। ਥਣਾਂ ਨੂੰ ਸਾਫ਼ ਆ ਬਈ?
ਹਾਂਜੀ, ਥਣ ਸਾਫ਼ ਆ ਜੀ।
ਠੀਕ ਆ। ਲਓ ਵੀ ਸੱਜਣੋ, ਥਣਾਂ ਦੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਬਿਲਕੁਲ ਸਾਫ਼ ਸੁਥਰੀ ਆ, ਚਾਰ ਹੀ ਥਣ ਇਹਦੇ ਆ। ਬਾਕੀ ਕੱਦ ਕਾਠ ਪੂਰਾ ਵੱਡਾ ਵੇਖ ਸਕਦੇ ਆ। ਜਿਹੜੇ ਵੀਰ ਤੋਂ ਆਈ ਹੈ ਨਾ ਦੋਸਤੋ, ਸੰਭਾਈ ਥੋੜ੍ਹੀ ਘੱਟ ਸੀ, ਇਸੇ ਕਰਕੇ ਦੋਸਤੋ ਹੋ ਸਕਦਾ ਵੀ ਸੀਮਨ ਸੂਮਨ ਨਾ ਹੀ ਲਵਾਇਆ ਹੋਵੇ, ਕਿਉਂਕਿ ਫਿੱਕੀ ਪੈਂਦੀ ਹੈ। ਵੇਖੋਗੇ ਨਾ, ਤੁਹਾਨੂੰ ਜੱਜਮੈਂਟ ਹੋ ਜੂਗੀ, ਕਿਉਂਕਿ ਸੰਭਾਈ ਘੱਟ ਸੀਗੀ। ਬਾਕੀ ਦੋਸਤੋ ਵਹਿੜ ਦੀ ਗੱਲ ਕਰੀਏ, ਬਰੀਡ ਵਾਲੀ ਵਹਿੜ ਆ ਦੋਸਤੋ, ਜਿਹੜਾ ਕੋਈ ਮਿਹਨਤ ਕਰ ਸਕਦਾ ਨਾ, ਐਡੀ ਕੋਈ ਇਸ਼ੂ ਵਾਲੀ ਗੱਲ ਨਹੀਂ ਵੀ ਰਹਿ ਜੂਗੀ। ਦੇਖ ਸਕਦੇ ਆ, ਕੱਲੀ ਫਿੱਕੀ ਫਿੱਕੀ ਆ ਦੋਸਤੋ, ਜਾਤ ਕੁਆਲਿਟੀ ਬਹੁਤ ਚੰਗੀ ਆ, ਕੱਦ ਕਾਠ ਪੂਰਾ ਵੱਡਾ ਦੋਸਤੋ, ਦੇਖ ਸਕਦੇ ਆ। ਬਾਕੀ ਫੇਸ ਬਿਊਟੀ ਇੰਨੀ ਨਿਗਾਹ ਮਾਰੋਗੇ ਨਾ, ਬਹੁਤ ਚੰਗੀ ਫੇਸ ਬਿਊਟੀ ਦੇ ਵਿੱਚ ਆ, ਵੇਖ ਸਕਦੇ ਆ। ਬਈ ਨਵਜੋਤ, ਇਹਦਾ ਕੀ ਰੇਟ ਕਰਾਂਗੇ?
ਇਹਦਾ 25,000 ਰੁਪਈਆ ਬਾਈ।
ਇਹਦਾ 25,000। ਇਹ ਚੋਂ ਵੀ ਕੋਈ ਮਾਣ ਤਾਨ ਕਰ ਦਿਆਂਗੇ?
ਹਾਂਜੀ।
ਲਓ ਬਈ, ਅੱਜ ਦੀ ਵੀਡੀਓ ਦੇ ਵਿੱਚ ਨਾ ਤਿੰਨ ਨਗ ਸੀ, ਤਿੰਨਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ ਆ। ਬਾਕੀ ਨਾ ਦੋਸਤੋ ਬਾਈ ਕੋਲੇ ਪਸ਼ੂ ਬਹੁਤ ਆ ਵਿਕਾਊ, ਤੇ ਇਸੇ ਕਰਕੇ ਦੋਸਤੋ ਤੁਹਾਨੂੰ ਵਿਖਾਏ ਨਹੀਂ, ਡਿਟੇਲ ਨਹੀਂ ਲੈ ਕੇ ਦਿੱਤੀ, ਕਿਉਂਕਿ ਸੂਏ ਸਵਾਏ ਆ, ਚੋਏ ਹੋਏ ਪਸ਼ੂ ਆ। ਦੇਖ ਸਕਦੇ ਆ, ਦੋ ਤਿੰਨ ਉਧਰ ਖੜੀਆਂ ਗਾਵਾਂ ਤੇ ਦੋ ਤਿੰਨ ਦੋਸਤੋ ਇੱਧਰ ਆ, ਇੱਕ ਗਾਂ ਤੇ ਦੋ ਮੱਝਾਂ। ਤੇ ਪ੍ਰੋਪਰ ਡਿਟੇਲ ਦੋਸਤੋ ਉਹ ਵੱਛੀਆਂ ਦੀ ਤੁਹਾਨੂੰ ਲੈਤੀ। ਜਿਹੜੇ ਵੀਰ ਦੇ ਦੋਸਤੋ ਵੱਛੀਆਂ ਪਸੰਦ ਹੋਣ ਨਾ, ਬਾਈ ਨਵਜੋਤ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਓ। ਇਹ ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਤੇ ਨੰਬਰ ਬਾਈ ਦਾ ਸਕਰੀਨ ਤੇ ਆ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।